ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੁਸੀਂ ਦੇਖ ਰਹੇ ਹੋ Damana motors ਦਾ ਚੈਨਲ ਤੇ ਮੈਂ ਆ ਜਸਵੀਰ ਸਿੰਘ। ਅੱਜ ਆਪਾਂ ਆਏ ਸੀ ਜੀ ਸੰਗਰੂਰ ਕਿਸੇ ਕੰਮ ਲਈ। ਇੱਥੇ ਸੰਗਰੂਰ ਦੇ ਨੇੜੇ ਖੁਰਾਣਾ ਪਿੰਡ ਦੇ ਵਿੱਚ ਗੁਰਦੁਆਰਾ ਜੋਤੀਸਰ ਸਾਹਿਬ ਪਾਤਸ਼ਾਹੀ ਛੇਵੀਂ ਆ। ਮੈਂ ਸੋਚਿਆ, ਮੈਂ ਕਿਹਾ ਚਲੋ ਸਾਰਿਆਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦਈਏ। ਆਜੋ ਜੀ, ਮਿਲਦੇ ਹਾਂ ਬਲੌਗ ਦੇ ਵਿੱਚ। ਇਸ ਟਾਈਮ ਆਪਾਂ ਕਲੌਦੀ ਪਿੰਡ ਦੇ ਵਿੱਚ ਆ। ਕਲੌਦੀ ਤੋਂ ਗੁਰਦੁਆਰਾ ਜੋਤੀਸਰ ਸਾਹਿਬ ਨੂੰ ਸਿੱਧੀ ਸੜਕ ਜਾਂਦੀ ਆ। ਇਹ ਸੜਕ ਸਿੱਧੀ ਹਾਈਵੇ ਤੇ ਚੜ ਜਾਂਦੀ ਆ, ਮੇਨ ਹਾਈਵੇ ਜਿਹੜਾ ਭਵਾਨੀਗੜ੍ਹ ਤੋਂ ਸੰਗਰੂਰ ਨੂੰ ਜਾਂਦਾ। ਇੱਥੋਂ ਤਕਰੀਬਨ ਗੁਰਦੁਆਰਾ ਸਾਹਿਬ ਦੋ ਕਿਲੋਮੀਟਰ ਦੀ ਦੂਰੀ ਤੇ ਆ। ਇਹ ਆ ਜੀ ਲਾਈਫ ਗਾਰਡ ਨਰਸਿੰਗ ਕਾਲਜ। ਇਸੇ ਰੋਡ ਤੋਂ ਸਿੱਧਾ ਗੁਰਦੁਆਰਾ ਸਾਹਿਬ ਨੂੰ ਰੋਡ ਨਿਕਲਦੀ ਆ। ਇੱਧਰ ਸਾਹਮਣੇ ਦਿਖਾਉਣਾ ਮੈਂ ਤੁਹਾਨੂੰ, ਇਹ ਸਾਹਮਣੇ ਹਾਈਵੇ ਆ ਗਿਆ ਜੀ, ਮੇਨ ਹਾਈਵੇ ਆ ਗਿਆ ਪਟਿਆਲਾ ਰੋਡ ਵਾਲਾ। ਹਾਈਵੇ ਤੋਂ ਅੰਦਰ ਨੂੰ ਆਉਣੇ ਆ, ਇੱਧਰ ਨਾਲ ਹੀ ਲਾਈਫ ਗਾਰਡ ਨਰਸਿੰਗ ਕਾਲਜ ਆ ਤੇ ਇਹ ਰੋਡ ਸਿੱਧੀ ਗੁਰਦੁਆਰਾ ਸਾਹਿਬ ਨੂੰ ਜਾ ਰਹੀ ਆ। ਇਹ ਰੋਡ ਦੇ ਨਾਲ ਨਾਲ ਇਹ ਸੂਆ ਹੈਗਾ ਜੀ, ਜੇ ਨਾ ਪਤਾ ਲੱਗੇ ਸੂਏ ਦੀ ਨਿਸ਼ਾਨੀ ਰੱਖ ਲਓ। ਇਹ ਸੂਏ ਵਾਲੀ ਸਿੱਧੀ ਸੜਕ ਗੁਰਦੁਆਰਾ ਸਾਹਿਬ ਜਾਂਦੀ ਆ। ਇਹ ਗੁਰਦੁਆਰਾ ਸਾਹਿਬ ਇਤਿਹਾਸਕ ਗੁਰਦੁਆਰਾ ਸਾਹਿਬ ਆ, ਪਾਤਸ਼ਾਹੀ ਛੇਵੀਂ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਏ ਸੀ ਜੀ ਇੱਥੇ। ਬਾਕੀ ਆਜੋ ਗੁਰਦੁਆਰਾ ਸਾਹਿਬ ਚੱਲਦੇ ਹਾਂ ਆਪਾਂ, ਤੁਹਾਨੂੰ ਜਾ ਕੇ ਇਤਿਹਾਸ ਸਾਰਾ ਜਾਣੂ ਕਰਵਾਉਂਦੇ ਹਾਂ। ਇੱਥੋਂ ਗੁਰਦੁਆਰਾ ਸਾਹਿਬ ਦੀ ਸ਼ੁਰੂਆਤ ਹੋ ਜਾਂਦੀ ਹੈ ਜੀ। ਇੱਧਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਵਿਦਿਆਲਾ ਬਣਾਇਆ ਹੋਇਆ ਜੀ ਬਾਬਿਆਂ ਨੇ। ਇੱਧਰ ਸਾਹਮਣੇ ਖੱਬੇ ਪਾਸੇ ਹਸਪੀਟਲ ਆ, ਫਿਜ਼ੀਓਥੈਰੇਪੀ ਫ੍ਰੀ ਇਲਾਜ ਆ ਜੀ ਇੱਥੇ। ਜੇ ਕਿਸੇ ਨੇ ਫਿਜ਼ੀਓਥੈਰੇਪੀ ਦਾ ਇਲਾਜ ਲੈਣਾ ਤਾਂ ਇੱਥੇ ਆ ਸਕਦਾ, ਫ੍ਰੀ ਇਲਾਜ ਆ, ਫਿਜ਼ੀਓਥੈਰੇਪੀ ਕੇਂਦਰ ਬਣਾਇਆ ਹੋਇਆ। ਇਹ ਆ ਜੀ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੈਂਸ। ਆਪਾਂ ਗੱਡੀ ਪਾਰਕ ਕਰ ਦਈਏ। ਇਹ ਸਾਹਮਣੇ ਆ ਜੀ ਲੰਗਰ ਹਾਲ। ਆਜੋ ਜੀ, ਪਹਿਲਾਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣੇ ਆ। ਇੱਧਰ ਆ ਜੋੜਾ ਘਰ, ਗੁਰਦੁਆਰਾ ਸਾਹਿਬ ਦਾ ਜੋੜਾ ਘਰ ਬਣਿਆ ਹੋਇਆ। ਉਹ ਸਾਈਡ ਅਕੈਡਮੀ ਬਣੀ ਹੋਈ ਹੈ ਜੀ।
ਇੱਧਰ ਦੀਵਾਨ ਹਾਲ ਬਣਿਆ ਹੋਇਆ ਹੈਗਾ ਜੀ, ਤੁਸੀਂ ਦੇਖ ਸਕਦੇ ਹੋ। ਜਦੋਂ ਕੋਈ ਵੱਡਾ ਸਮਾਗਮ ਹੁੰਦਾ ਤਾਂ ਇੱਧਰ ਕਰਿਆ ਜਾਂਦਾ। ਉਹ ਸਾਹਮਣੇ ਦਰਬਾਰ ਸਾਹਿਬ ਆ। ਇੱਥੇ ਇਤਿਹਾਸਕ ਬੇਰੀ ਵੀ ਆ, ਜਿਸ ਬੇਰੀ ਦੇ ਹੇਠਾਂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਬੈਠੇ ਸੀ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਆ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਲਿਓ। ਮੇਰੇ ਨਾਲ ਆ ਜੀ ਗੁਰਫਤਿਹ ਸਿੰਘ। ਹੁਣ ਅਸੀਂ ਚੱਲੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ। ਆਜੋ ਨਾਲੇ ਤੁਹਾਨੂੰ ਦਰਸ਼ਨ ਕਰਾਉਣੇ ਦਰਬਾਰ ਸਾਹਿਬ ਦੇ। ਇੱਧਰ ਆ ਜੀ ਸੱਚਖੰਡ ਸਾਹਿਬ। ਇਹ ਆ ਜੀ ਉਹ ਪਾਵਨ ਇਤਿਹਾਸਕ ਬੇਰੀ। ਇਸ ਬੇਰੀ ਦੇ ਹੇਠਾਂ ਗੁਰੂ ਸਾਹਿਬ ਜੀ ਬੈਠੇ ਸੀ। ਦਰਸ਼ਨ ਕਰੋ। ਇੱਧਰ ਹੈ ਜੀ ਗੁਰਦੁਆਰਾ ਸਾਹਿਬ ਚ ਸਰੋਵਰ। ਬੇਰੀ ਸਾਹਿਬ ਦੇ ਨਾਲ ਹੀ ਸਰੋਵਰ ਆ। ਇਸ ਪਾਵਨ ਬੇਰੀ ਹੇਠਾਂ ਬੈਠ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਦੁੱਧ ਛਕਿਆ ਸੀ। ਬਹੁਤ ਪੁਰਾਤਨ ਬੇਰੀ ਹੈ ਜੀ ਇਹ। ਇਹ ਗੁਰਦੁਆਰਾ ਸਾਹਿਬ ਚ ਦੋ ਨਿਸ਼ਾਨ ਸਾਹਿਬ। ਜਿੱਥੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸਥਾਨ ਹੋਊਗਾ, ਉੱਥੇ ਦੋ ਨਿਸ਼ਾਨ ਸਾਹਿਬ ਲੱਗੇ ਮਿਲਣਗੇ, ਕਿਉਂਕਿ ਗੁਰੂ ਸਾਹਿਬ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਾਈਆਂ ਸੀ। ਇਹ ਆ ਜੀ ਲੰਗਰ ਹਾਲ। ਇਹ ਹੈ ਜੀ ਲੰਗਰ ਹਾਲ।
ਹੁਣੇ ਤੁਸੀਂ ਦਰਸ਼ਨ ਕਰਕੇ ਹਟੇ ਹੋ ਜੀ ਗੁਰਦੁਆਰਾ ਜੋਤੀਸਰ ਸਾਹਿਬ ਪਾਤਸ਼ਾਹੀ ਛੇਵੀਂ। ਇੱਥੋਂ ਦਾ ਸੰਖੇਪ ਇਤਿਹਾਸ ਹੈ ਜੀ। ਜਦੋਂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਖੁਰਾਣੇ ਪਿੰਡ ਪਹੁੰਚੇ ਤਾਂ ਪਿੰਡ ਵਾਲਿਆਂ ਨੇ ਮਹਾਰਾਜ ਨੂੰ ਜਲ ਪਾਣੀ ਨਹੀਂ ਪੁੱਛਿਆ, ਤਾਂ ਗੁਰੂ ਸਾਹਿਬ ਜੀ ਇੱਧਰ ਖੇਤਾਂ 'ਚ ਆ ਕੇ ਬੈਠ ਗਏ। ਇਸ ਬੇਰੀ ਹੇਠਾਂ ਜਿਹੜੀ ਆਪ ਜੀ ਨੂੰ ਦਰਸ਼ਨ ਕਰਵਾਏ ਨੇ, ਇਸ ਬੇਰੀ ਹੇਠਾਂ ਆ ਕੇ ਮਹਾਰਾਜ ਬੈਠ ਗਏ। ਤਾਂ ਮਾਤਾ ਕਰਮੋ ਨੇ ਆ ਕੇ ਗੁਰੂ ਸਾਹਿਬ ਦੀ ਸੇਵਾ ਕਰੀ ਤੇ ਗੁਰੂ ਸਾਹਿਬ ਨੂੰ ਦੁੱਧ ਛਕਾਇਆ। ਮਾਤਾ ਕਰਮੋ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਗੁਰੂ ਸਾਹਿਬ ਨੇ ਇਸ ਜਗ੍ਹਾ ਤੇ ਦੁੱਧ ਪੁੱਤ ਦਾ ਵਰ ਦਿੱਤਾ। ਇਸ ਪਾਵਨ ਸਥਾਨ ਤੇ ਹਰ ਮਹੀਨੇ ਦਸਵੀਂ ਦਾ ਦਿਹਾੜਾ ਮਨਾਇਆ ਜਾਂਦਾ ਜੀ। ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ। ਜੋ ਵੀ ਸ਼ਰਧਾ ਨਾਲ, ਭਾਵਨਾ ਨਾਲ ਅਰਦਾਸ ਬੇਨਤੀ ਕਰਦਾ, ਉਹਦੀ ਅਰਦਾਸ ਅੱਜ ਵੀ ਸਤਿਗੁਰ ਪੂਰੀ ਕਰਦੇ ਨੇ। ਦੁੱਧ ਪੁੱਤ ਦੀ ਅਰਦਾਸ ਇੱਥੇ ਕੀਤੀ ਜਾਂਦੀ ਹੈ। ਜਿਨ੍ਹਾਂ ਨੇ ਅਜੇ ਤੱਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਨਹੀਂ ਕਰੇ, ਸੋ ਇੱਕ ਵਾਰੀ ਜ਼ਰੂਰ ਆਓ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਮੈਂਟ ਕਰੋ ਜੀ। ਧੰਨਵਾਦ।